ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਮੇਰੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਵੀ ਮੱਝਾਂ ਦੇ ਫਾਰਮ ਬਾਰੇ। ਜਿਹੜੇ ਆ ਮੱਝਾਂ ਦਾ ਫਾਰਮ, ਬਹੁਤ ਬੰਦੇ ਮਤਲਬ ਮੱਝਾਂ ਦਾ ਫਾਰਮ ਬਣਾਉਣ ਨੂੰ ਫਿਰਦੇ ਨੇ ਵੀ ਮਤਲਬ ਚਲੋ ਹਰੇਕ ਨੂੰ ਐਂ ਹੁੰਦਾ ਵੀ ਦੋ ਪੈਸੇ ਮੈਨੂੰ ਇੱਧਰੋਂ ਹੀ ਬਣਨ, ਦੋ ਪੈਸੇ ਇੱਧਰੋਂ ਹੀ ਬਣਨ, ਹਨਾ। ਆਪਦੀ ਕਿਰਤ ਬਹੁਤ ਚੰਗੀ ਚੀਜ਼ ਹੈਗੀ, ਜੇ ਘਰੇ ਬੰਦੇ ਦੇ ਕਿਰਤ ਆ ਬਗਾਨੇ ਥਾਵੇਂ ਕੰਮ ਕਰਨ ਨਾਲੋਂ। ਹੁਣ ਵਿੱਚ ਅੱਜ ਆਪਾਂ ਫਾਰਮ 'ਤੇ ਮੈਂ ਗੱਲ ਇਹੀ ਕਰਨੀ ਆ, ਕਿਉਂ ਮੈਂ ਇਹ ਚੀਜ਼ ਦੇ ਨਾਲ ਜੁੜਿਆ ਹੋਇਆ ਹੈਗਾ, ਬਹੁਤ ਚਿਰ ਦਾ ਜੁੜਿਆ ਹੋਇਆ ਹੈਗਾ, ਮੈਨੂੰ ਇਹ ਚੀਜ਼ ਬਾਰੇ ਕੁਛ ਨਾ ਕੁਛ ਗਿਆਨ ਆਇਆ ਹੈਗਾ ਵੀ ਆਪਾਂ ਇਹ ਕਿਵੇਂ ਕਰ ਸਕਦੇ ਹਾਂ। ਦੇਖੋ, ਜਿਹੜੇ ਵੀ ਭਰਾ, ਕਿਸਾਨ ਭਰਾ ਹੁਣ ਇਹ ਫਾਰਮ ਬਣਾਉਣਾ ਚਾਹੁੰਦੇ ਨੇ, ਉਹ ਬਈ ਸਭ ਤੋਂ ਪਹਿਲਾਂ ਤਾਂ ਨੰਬਰ ਇੱਕ 'ਤੇ ਨੋਟ ਇਹ ਗੱਲ ਕਰ ਲੈਣ ਵੀ ਉਹ ਮਾਲ ਮੁੱਲ ਲੈਣਾ ਬੰਦ ਕਰ ਦੇਣ। ਠੀਕ ਆ, ਇੱਕ ਦੋ ਝੋਟੀਆਂ ਲੈ ਲਓ ਜੇ ਤੁਹਾਡਾ ਸਿਸਟਮ ਚਲਾਉਣਾ ਗਾ, ਇੱਕ ਦੋ ਝੋਟੀਆਂ ਲੈ ਕੇ ਚਲਾ ਲਓ। ਉਦੋਂ ਬਾਅਦ ਉਹਨਾਂ ਦੇ ਬਈ ਵਧੀਆ ਟੀਕੇ ਧਰਾਓ, ਸਰਕਾਰੀ ਸੀਮਨ ਦੇ ਟੀਕੇ ਧਰਾਓ, ਉਹ ਬੱਚੇ ਤਿਆਰ ਕਰੋ। ਉਹ ਬੱਚੇ ਨੇ ਤਾਂ ਤੁਹਾਡੇ ਆਏ ਆ ਬੱਚੇ, ਉਹ ਤੁਹਾਨੂੰ ਦੁੱਧ ਵੱਧ ਦੇਣਗੇ। ਜਿਹੜੇ ਹੁਣ ਤੁਸੀਂ ਮੱਝ ਲਾਉਂਗੇ, ਆਮ ਹੀ ਮੰਡੀਆਂ 'ਤੇ ਜਾਂ ਆਮ ਹੀ ਘਰਾਂ 'ਚ ਸੁਣਦੇ ਆ ਬਈ ਆਹ ਸਤਾਰਾਂ ਕਿੱਲੋ ਦੁੱਧ ਦਿੰਦੀ ਆ, ਆਹ ਸੋਲਾਂ ਦਿੰਦੀ ਆ, ਪੰਦਰਾਂ, ਬਈ ਕੋਈ ਨਹੀਂ, ਸਭ ਝੂਠ ਨੇਗੇ। ਜੇ ਤੁਸੀਂ ਆਪ ਤਿਆਰ ਕਰੋਗੇ, ਆਪ ਤੁਸੀਂ ਸਤਾਰਾਂ ਵਾਲੀ ਵੀ ਕਰ ਸਕਦੇ ਹੋ, ਵੀਹ ਵਾਲੀ ਵੀ ਕਰ ਸਕਦੇ ਹੋ। ਸੀਮਨ ਧਰਾਉਣੇ ਪੈਣਗੇ, ਕੋਸੀ ਮੱਝਾਂ ਨੇ ਉਹ, ਉਹ ਦੇਖੋ ਬੁੱਲ ਤਿਆਰ ਹੋਏ ਵੇ ਨੇਗੇ, ਸਰਕਾਰੀ ਬੁੱਲ ਨੇ ਉਹ, ਉਹਨਾਂ ਦੇ ਤੁਸੀਂ ਟੀਕੇ ਧਰਾਓ, ਸਰਕਾਰੀ ਡਾਕਟਰਾਂ ਤੋਂ ਟੀਕਾ ਲੈ ਕੇ ਰੱਖੋ। ਵਧੀਆ ਜਿਹੜਾ ਮਤਲਬ ਤੁਹਾਡਾ ਜਾਣ ਪਹਿਚਾਣ ਵਾਲਾ ਡਾਕਟਰ ਆ, ਉਹ ਤੋਂ ਵਧੀਆ ਟੀਕੇ ਧਰਾਓ, ਮਾਲ ਫੇਰ ਤੇ। ਹੁਣ ਆਪਣੀਆਂ ਦੋ ਝੋਟੀਆਂ ਨੇਗੀਆਂ, ਵਧੀਆ ਦੋਨੇ ਸਰਕਾਰੀ ਸੀਮਨ ਦੀਆਂ ਝੋਟੀਆਂ ਨੇ ਆ। ਜੇ ਹੁਣ ਇਹ ਟੀਕਾ ਪੌਣੇ ਦੋ ਦੋ ਸਾਲਾਂ ਦੀਆਂ ਨੇ ਇਹ, ਇਹ ਟੀਕਾ ਧਰਾਉਣ ਦੇ ਜਮਾਂ ਕਾਬਲ ਨੇਗੀਆਂ। ਤੇ ਦੁੱਧ ਦਾ ਹੁਣ ਜਿਵੇਂ ਮੰਨ ਲਓ ਮੈਨੂੰ ਚਾਰ ਪੰਜ ਸਾਲ ਹੋ ਗਏ, ਮਤਲਬ ਪਹਿਲਾਂ ਮੇਰੇ ਕੋਲ ਮੱਝਾਂ ਤਿੰਨ ਚਾਰ ਹੀ ਸੀਗੀਆਂ, ਹੁਣ ਮੇਰੇ ਕੋਲ ਦਸ ਬਾਰਾਂ ਮੈਸਾਂ ਨੇਗੀਆਂ। ਚਾਰ ਮੱਝਾਂ ਮੇਰੀਆਂ ਸੂਣ ਵਾਲੀਆਂ ਨੇਗੀਆਂ, ਚਾਰ ਦੁੱਧ ਦਿੰਦੀਆਂ ਨੇ ਤੇ ਦੋ ਚਲੋ ਤੋਕੜਾਂ ਜਾਂ ਵਾਂਗੂ ਹੀ ਨੇਗੀਆਂ ਵੀ ਜਾਣੀ ਕਿ ਇਹ ਚੀਜ਼ ਦੇ ਵਿੱਚ ਸਿਸਟਮ ਚੱਲੀ ਜਾਂਦਾ ਹੁੰਦਾ। ਮੱਝ ਖਰਾਬ ਵੀ ਹੋ ਜਾਂਦੀ ਕਿ ਹੁਣ ਆਹ ਮੱਝ ਆ, ਇਹ ਮੱਝ ਦੇਖੋ ਕਿੰਨੀ ਸੁਨੱਖੀ ਮੱਝ ਹੈਗੀ, ਇਹ ਮੱਝ ਸਾਡੀ ਖਰਾਬ ਹੋ ਗਈ ਸੂ ਕੇ, ਪਤਾ ਨਹੀਂ ਕੀ ਹੋਇਆ ਇਹਨੂੰ, ਇਹਦੀ ਜੇਰ ਹੀ ਨਹੀਂ ਚੱਜ ਨਾਲ ਪਈ। ਚਲੋ ਕਿਉਂ ਜਦੋਂ ਇਹ ਬਾਈ ਕੱਚਾ ਮਾਲ ਆ, ਮੈਂ ਤੁਹਾਨੂੰ ਗੱਲ ਇੱਕ ਸਮਝਾਉਣੀ ਚਾਹੁੰਦਾ ਵੀ ਦੇਖੋ ਇਹ ਕੱਚਾ ਮਾਲ ਹੈਗਾ, ਸਾਹਾਂ ਵਾਲੀ ਚੀਜ਼ ਆ, ਇਹਦਾ ਇਹ ਨਹੀਂ ਪਤਾ ਕਿਸਾਨ ਨੂੰ ਇਹ ਬਣਾ ਵੀ ਸਕਦਾ ਗਾ, ਕਿਸਾਨ ਨੂੰ ਇਹ ਸਿੱਟ ਵੀ ਸਕਦਾ। ਬਣਾ ਕਿਵੇਂ ਦੇਖੋ, ਇਹਦੇ 'ਚ ਆਮਦਨ ਬਹੁਤ ਆ, ਕਮਾਈ ਬਹੁਤ ਆ, ਇਹੋ ਜਿਹੀ ਗੱਲ ਨਹੀਂ ਜੇ ਬੰਦੇ ਨੇ ਰੀਝ ਲਾ ਕੇ ਸਾਂਭਣੀਆਂ ਨੇ, ਸਾਂਭ ਕੇ ਪਾਲਣੀਆਂ ਨੇ। ਇਹ ਜੇ ਮੰਨ ਕੇ ਚੱਲੋ ਇਹ ਨਫਾ ਨੁਕਸਾਨ ਘਾਟਾ ਕੋਈ ਕਰਦੀਆਂ ਨੇ ਤਾਂ ਸਮਝ ਲਓ ਵੀ ਕਿਸਾਨ ਨੂੰ ਇਹ ਖੂੰਜੇ ਲਾ ਆਉਂਦੀਆਂ ਨੇ। ਫਿਰ ਕਿਸਾਨ ਕੋਲੇ ਹੈ ਵੀ ਕਿਉਂ ਲੱਖ ਡੇਢ ਲੱਖ ਦੀ ਮੈਂਸ ਇੱਕ, ਹੁਣ ਆਹ ਮੇਰੀ ਮੈਂਸ ਡੇਢ ਲੱਖ ਰੁਪਏ ਦੀ ਮੈਂਸ ਸੀਗੀ, ਸਤਾਰਾਂ ਕਿੱਲੋ ਦੁੱਧ ਚੋਇਆ ਬਈ ਸਾਡਾ ਇਹਦਾ ਪਿਛਲੇ ਸੂਏ। ਐਤਕੀ ਇਹਨੇ ਹਲੇ ਤੱਕ ਸਿਰਫ ਇਹ ਅੱਧਾ ਕਿੱਲੋ ਦੁੱਧ ਦਿੰਦੀ ਆ ਇਹਨੂੰ, ਅੱਜ ਮਹੀਨਾ ਹੋ ਗਿਆ ਸੂਈ ਨੂੰ। ਇਹਦੇ ਥੱਲੇ ਕੁਛ ਨਹੀਂ ਬਣਿਆ, ਪਤਾ ਨਹੀਂ ਜੇਰ ਨੇ ਕੀ ਇਹਦੇ ਅੰਦਰ ਕਰਿਆ ਕੀ ਨਾ ਕਰਿਆ, ਬਥੇਰਾ ਇਲਾਜ ਵੀ ਕਰਾ ਲਿਆ। ਵੀ ਇਹ ਕੱਚਾ ਮਾਲ ਇਸ ਕਰਕੇ ਵੀ ਆਪਦਾ ਮਾਲ ਤਿਆਰ ਕਰੋ ਬਈ, ਆਪਦਾ ਮਾਲ ਤਿਆਰ ਕਰੋਗੇ ਤਾਂ ਹੀ ਤੁਹਾਨੂੰ ਦੋ ਪੈਸੇ ਬਚਣਗੇ। ਜੇ ਤੁਸੀਂ ਕਹੋ ਮੁੱਲ ਲੈ ਲੈ ਕੇ, ਸਾਰਾ ਮੁੱਲ ਲੈ ਲੈ ਕੇ ਤੁਹਾਡੀ ਇੱਕ ਖਰਾਬ ਹੋ ਗਈ ਵਿੱਚੋਂ, ਤੁਸੀਂ ਲੱਖ ਰੁਪਈਏ ਦਾ ਸਾਲ ਦੀ ਆਮਦਨ ਮੰਨ ਲਓ ਦੋ ਚਾਰ ਪਸ਼ੂਆਂ ਚੋਂ ਕੱਢਦੇ ਨਹੀਂ ਹੈਗੇ, ਤੁਹਾਡੀ ਲੱਖ ਦੀ ਉਹ ਗਈ। ਜੇ ਤੁਹਾਡੇ ਆਪ ਦਾ ਮਾਲ ਤਿਆਰ ਕਰਿਆ ਹੋਊ, ਤੁਹਾਡੀ ਇੱਕ ਅੱਧੀ ਖਰਾਬ ਹੋ ਜੂ ਤਾਂ ਤੁਹਾਨੂੰ ਕੁਛ ਨਹੀਂ ਹੁੰਦਾ, ਤੁਹਾਡਾ ਫਰਕ ਨਹੀਂ ਪੈਂਦਾ।
ਆਹ ਸਰਕਾਰੀ ਦੇਖੋ, ਆਹ ਝੋਟੀਆਂ ਦੋਨੇ ਨੇਗੀਆਂ, ਸਰਕਾਰੀ ਸੀਮਨ ਦੀਆਂ ਨੇ। ਘੱਟੋ ਘੱਟ ਇਹਨਾਂ ਨੇ ਚੌਦਾਂ ਚੌਦਾਂ ਲੀਟਰ ਤੋਂ ਸਟਾਰਟ ਹੋਣਾਗਾ। ਮਿਹਨਤ ਦੇਖੋ, ਹੌਲੀ ਹੌਲੀ ਮਿਹਨਤ। ਆਹ ਝੋਟੀ ਹੈਗੀ, ਅਸੀਂ ਇਹਦਾ ਸੋਲਾਂ ਕਿਲੋ ਦੁੱਧ ਚੋਇਆ। ਕਹਿਰੀ ਜੀ ਝੋਟੀ ਆ, ਦੇਖੋ ਕਿੱਡੀ ਕਿੱਡੀ ਕੁ ਝੋਟੀ ਆ ਇਹ। ਇਹ ਬਰੀਡਾਂ ਨੇਗੀਆਂ, ਬਰੀਡ ਦੁੱਧ ਦਿੰਦੀ ਹੁੰਦੀ ਆ। ਆਹ ਮੱਝਾਂ ਦੇਖ ਲਾ, ਆਹ ਦੇਖ ਲਾ ਮੱਝਾਂ ਵੀ ਪੂਰੀ ਮਤਲਬ ਕੁਆਲਿਟੀ ਤਿਆਰ ਕਰੋ ਬਾਈ। ਕੁਆਲਿਟੀ ਤਿਆਰ ਕਰੋਗੇ, ਕੁਆਲਿਟੀ ਤਿਆਰ ਕਰੋਗੇ ਤਾਂ ਤੁਸੀਂ ਆਪਦਾ ਸਾਰਾ ਕੁਝ ਬਣਾ ਲਓਗੇ। ਜੇ ਕੁਆਲਿਟੀ ਨਹੀਂ ਤਿਆਰ ਕਰੋਗੇ ਹਨਾ, ਤੇ ਫਿਰ ਸੋਤੋਂ ਕੁਝ ਨਹੀਂ ਬਣਨਾ ਹੈਗਾ। ਵੀ ਜਾਣੀ ਕਿ ਮੇਰੀ ਤਾਂ ਬਸ ਇਹੀ ਤੁਹਾਨੂੰ ਦੱਸਣਾ ਮੈਂ ਤਾਂ ਵੀ ਮੈਂ ਇਹ ਚੀਜ਼ ਦੇ ਵਿੱਚ ਬਈ ਜੁੜਿਆ ਹਾਂ ਬਹੁਤ ਚਿਰ ਦਾ। ਵੀ ਬਹੁਤ ਭਰਾ ਕਹਿੰਦੇ ਨੇ ਬਾਈ ਮੈਂ ਫਾਰਮ ਬਣਾਉਣਾ, ਮੈਂ ਮੱਝਾਂ ਖਰੀਦ ਖਰੀਦ ਫਾਰਮ ਬਣਾਉਣਾ। ਮੱਝਾਂ ਖਰੀਦ ਕੇ ਬਈ ਕਦੇ ਫਾਰਮ ਨਾ ਬਣਾਓ। ਮੱਝਾਂ ਹਾਂ ਤੁਸੀਂ ਫਾਰਮ ਜਿਹੜੇ ਨਵੇਂ ਬੰਦੇ ਚਲਾਉਣਾ, ਉਹ ਦੋ ਮੱਝਾਂ ਲੈ ਲਓ। ਦੋ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਦੀਆਂ ਕੱਟੀਆਂ ਪਾਲੋ। ਕੱਟੀਆਂ ਪਾਲਦੇ ਪਾਲਦੇ ਨਾਲ ਦੋ ਚਾਰ ਸਾਲਾਂ ਪੰਜ ਦੇ ਵਿੱਚ ਤੁਹਾਡਾ ਮਾਲ ਤਿਆਰ ਹੋ ਜੂ। ਮੇਰੇ ਕੋਲ ਚਾ ਪੰਜ ਸਾਲਾਂ ਦੇ ਵਿੱਚ ਦਸ ਮੈਸਾਂ ਹੋ ਗਈਆਂ। ਸਿਰਫ ਮੈਂ ਪਹਿਲਾਂ ਦੋ ਤਿੰਨ ਮੈਸਾਂ ਰੱਖਦਾ ਹੁੰਦਾ ਸੀਗਾ, ਹੁਣ ਆਹ ਦੋ ਝੋਟੀਆਂ ਤਿਆਰ ਹੋ ਜਾਣਗੀਆਂ। ਇੱਕ ਅੱਧੀ ਝੋਟੀ ਤੁਹਾਨੂੰ ਪਤਾ ਲੱਗਦਾ ਕੋਈ ਵੀ ਜਾਣੀ ਕਿ ਤੋਕੜ ਮੈਂਹ ਤੁਹਾਨੂੰ ਕੋਈ ਮਿਲਦੀ ਆ, ਪਤਾ ਵੀ ਆਹ ਹਾਂ ਬਰੀਡ ਹੈਗੀ। ਕਈ ਵਾਰੀ ਕੋਈ ਬੰਦਾ ਜਾਣ ਪਹਿਚਾਣ ਵਾਲਾ ਵੇ ਜਾਂ ਉਹੋ ਜਿਹੀ ਲੈ ਲਓ। ਵੀ ਇਸ ਕਰਕੇ ਮੇਰੀ ਬਸ ਮੈਂ ਜੇ ਇੰਨੀ ਕੁ ਬੇਨਤੀ ਕਰਨੀ ਆ ਕਿਸਾਨ ਭਰਾਵਾਂ ਨੂੰ ਵੀ ਬਾਈ ਮੁੱਲ ਮਾਲ ਲੈ ਕੇ ਤੁਸੀਂ ਫਾਰਮ ਨਾ ਬਣਾਓ, ਤੁਹਾਨੂੰ ਮੁੱਲ ਮਾਲ ਰਗੜ ਜੂਗਾ। ਜੇ ਇੱਕ ਅੱਧਾ ਡੰਗਰ ਵੀ ਖਰਾਬ ਹੋ ਗਿਆ ਤਾਂ ਤੁਹਾਨੂੰ ਐ ਹਿਸਾਬ ਲਾ ਲਓ ਵੀ ਤੁਹਾਡਾ ਨੱਕ ਮੁੜ ਜੂ, ਮੁੜ ਕੇ ਤੁਸੀਂ ਫਾਰਮ ਨਹੀਂ ਕਰਨਾ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।